ਜੇ ਇੱਕ ਸੁਖਮਨੀ ਸਾਹਿਬ ਦਾ ਪਾਠ ਵੀ ਕੋਈ ਇਨਸਾਨ ਕਰਦਾ ਨਾ, ਦਿਨ ਦੇ ਵਿੱਚ ਇੱਕ ਬਚਨ ਵੀ ਉਹਨੇ ਕਰਤਾ, ਉਹ ਪੂਰਾ ਹੋ ਜਾਂਦਾ। ਗੱਜ ਕੇ ਆਖੋ ਸਤਨਾਮ।
ਸਤਨਾਮ ਸ਼੍ਰੀ ਵਾਹਿਗੁਰੂ।
ਵਿਦਿਆ ਤਪ ਜੋਗ ਪ੍ਰਭ ਧਿਆਨ, ਗਿਆਨ ਸ੍ਰੇਸ਼ਟ ਉੱਤਮ ਇਸਨਾਨ, ਚਾਰ ਪਦਾਰਥ ਕਮਲ ਪ੍ਰਗਾਸ। ਇਹਦੇ ਕਿਤੇ ਅਰਥ ਕਰਨ ਲੱਗ ਜੇ ਘੰਟਾ ਲੰਘ ਜਾਣਾ, ਦੋ ਘੜੀਆਂ। ਮਹਾਰਾਜ ਕਹਿੰਦੇ ਚਾਰੇ ਪਦਾਰਥ ਮਿਲਣਗੇ। ਕਮਲ ਪ੍ਰਗਾਸ, ਜਿਹੜਾ ਅੰਦਰ ਕਮਲ ਪੁੱਠਾ ਨਾ ਉਹ ਸਿੱਧਾ ਹੋ ਜਾਂਦਾ, ਉਹਦੇ ਵਿੱਚ ਅੰਮ੍ਰਿਤ ਗਿਰਨ ਲੱਗ ਜਾਣਾ ਸੁਖਮਨੀ ਸਾਹਿਬ ਦਾ ਪਾਠ ਕਰਨ ਦੇ ਨਾਲ। ਦੇਖੋ ਮਹਾਰਾਜ ਨੇ ਚੌਵੀ ਘੰਟੇ ਜੋਗੀ ਜਨ ਨਾਮ ਜਪਣ, ਤੇ ਜੇ ਇੱਧਰ ਆਪਾਂ ਗ੍ਰਸਤੀਆਂ ਨੂੰ ਮਹਾਰਾਜ ਨੇ ਕਿਹਾ ਜੇ ਤੂੰ ਇੱਕ ਸੁਖਮਨੀ ਸਾਹਿਬ ਕਰ ਲਿਆ ਤਾਂ ਤੇਰੇ ਚੌਵੀ ਹਜ਼ਾਰ ਸਵਾਸ ਸਫਲ ਹੋ ਜਾਣੇ। ਗੱਜ ਕੇ ਆਖੋ ਸਤਨਾਮ।
ਸਤਨਾਮ ਸ਼੍ਰੀ ਵਾਹਿਗੁਰੂ।
ਚਾਰ ਪਦਾਰਥ ਕਮਲ ਪ੍ਰਕਾਸ਼, ਸਗਲ ਤੇ ਮੱਧ ਸਗਲ ਤੇ ਉਦਾਸ। ਸਾਧ ਸੰਗਤ ਅਰਥ ਬੜੇ।